ਸਵਾਗਤ ਹੈ ਕਿਸਾਨ ਵੀਰੋ ਤੁਹਾਡਾ SIDAK Dairy farming ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾ ਰਹੇ ਆ ਪਿੰਡ ਪੰਜ ਗਰਾਈ, ਇਹ ਪੰਜ ਗਰਾਈ ਖੁਰਦ ਹੈ। ਇਸ ਪਿੰਡ ਨੂੰ ਤਹਿਸੀਲ ਬਾਘਾ ਪੁਰਾਣਾ ਪੈਂਦੀ ਹੈ ਤੇ ਜ਼ਿਲ੍ਹਾ ਮੋਗਾ ਹੈ। ਬਾਘੇ ਪੁਰਾਣੇ ਤੋਂ ਕੋਟਕਪੂਰੇ ਵਾਲੀ ਸੜਕ ਦੇ ਉੱਤੇ ਦੋਸਤੋ ਇਹ ਪਿੰਡ ਆਉਂਦਾ। ਜਿਹੜੇ ਘਰ ਚੋਂ ਅੱਜ ਵੀਡੀਓ ਬਣਾ ਰਹੇ ਆ, ਬਾਈ ਵਪਾਰ ਦਾ ਕੰਮ ਕਰਦਾ, ਇਹਦੇ ਕੋਲੋਂ ਪਹਿਲਾਂ ਵੀ ਕਈ ਵੀਡੀਓ ਬਣ ਗਈਆਂ। ਜ਼ਿਆਦਾਤਰ ਇੱਥੇ ਜਰਸੀ ਗਾਵਾਂ ਹੁੰਦੀਆਂ, ਪਰ ਨਾਲ ਅੱਜ ਇੱਕ ਐਚ ਐਫ ਵੈੜ ਤੁਹਾਨੂੰ ਦਿਖਾਉਣੀ ਹੈ। ਤਾਜੀ ਸੂਈ ਵੀ ਹੈ, ਸੋਹਣੇ ਦੁੱਧ ਤੇ ਚੱਲਦੀ ਹੈ। ਤੇ ਇੱਕ ਗੱਲ ਜ਼ਰੂਰ ਐਡ ਕਰ ਦਿੰਦਾ ਵੀ ਇਹਦਾ ਇਦਾਂ ਦਾ ਢਾਂਚਾ ਹੈ ਵੀ ਇਹਨੂੰ ਜਿੰਨੀ ਰਕਮ ਦੇ ਵਿੱਚ ਇਸ ਵਾਰ ਤੁਸੀਂ ਖਰੀਦੋਗੇ, ਇਹ ਤੋਂ ਦੁੱਗਣੇ ਨਾ ਤਾਂ ਡੂਢੇ ਰਕਮ ਦੇ ਵਿੱਚ ਦੂਜੇ ਸੂਏ ਵਿਕ ਜਾਣੀ, ਕਿਉਂਕਿ ਜਿਹੜੇ ਹਿਸਾਬ ਤੇ ਗਾਵਾਂ ਦੀ ਤੇਜ਼ੀ ਆ ਰਹੀ ਹੈ ਉਸ ਹਿਸਾਬ ਤੇ ਇਹ ਵੈੜ ਕੀਮਤ ਵਧਾਊਗੀ ਆਪਦੀ ਦੂਜੇ ਸੂਏ ਦੇ ਵਿੱਚ। ਬਾਕੀ ਤੁਸੀਂ ਪਸ਼ੂ ਆਪਦੀ ਸਮਝ ਨਾਲ ਖਰੀਦਣਾ ਹੈ, ਨੰਬਰ ਸਕਰੀਨ ਉੱਤੇ ਚੱਲਦਾ ਰਹਿਣਾ ਹੈ। ਆਓ ਸ਼ੁਰੂਆਤ ਇਸੇ ਵੈੜ ਤੋਂ ਕਰੀਏ। ਇੱਕ ਹੀ ਸੂਆ ਸੂਆ ਨਾਗ ਹੈ, ਇਸੇ ਤੋਂ ਸ਼ੁਰੂਆਤ ਕਰ ਲੈਂਦੇ ਹਾਂ। ਸੰਦੀਪ ਬਾਈ ਸਤਿ ਸ੍ਰੀ ਅਕਾਲ।
ਬਾਈ ਸਤਿ ਸ਼੍ਰੀ ਅਕਾਲ ਜੀ।
ਸੰਦੀਪ, ਵੈਸੇ ਤਾਂ ਜ਼ਿਆਦਾ ਜਰਸੀ ਲੈਂਦੇ ਹੋ, ਫਿਰ ਐਚ ਐਫ ਹੁਣ ਲਿਆ ਕਰਾਂਗੇ ਕੋਈ ਨਾ?
ਹਾਂਜੀ ਹਾਂਜੀ ਬਾਈ, ਅੱਗੇ ਵੀ ਆਪਾਂ ਇੱਕ ਜਾਂ ਦੋ ਐਚ ਐਫ ਹੁੰਦੀਆਂ ਸੀ ਲੈ ਆਈ ਦੀਆਂ ਸੀ, ਇਹ ਬੈਡ ਵੀ ਲਈ ਆ ਬਾਈ ਆਪਣੀ।
ਠੀਕ ਹੈ, ਇਹ ਕਿੰਨਵਾਂ ਸੂਆ ਸੂਈ ਹੈ?
ਪਹਿਲਾ ਸੂਆ ਸੂਈ ਆ ਬਾਈ, ਚਾਰ ਦੰਦ ਕੱਢਦੀ ਆ ਮੂੰਹ ਹਜੇ।
ਅੱਜ ਦਿਨ ਕਿੰਨੇ ਹੋ ਗਏ ਹੋਣਗੇ ਸੂਈ?
ਦਿਨ ਇਹਨੂੰ ਹੋਣਗੇ ਬਾਈ ਤੇਰਾਂ ਤੋਂ ਚੌਦਾਂ ਜੀ।
ਤੇਰਾਂ ਚੌਦਾਂ ਦਿਨ ਹੋ ਗਏ। ਬੱਚਾ ਦਿੱਤਾ ਇਹਨੇ ਬਾਈ?
ਹਾਂਜੀ ਹੈ, ਮਗਰ ਬੱਚਾ ਜੀ।
ਕਿੰਨਾ ਦੁੱਧ ਹੋਊਗਾ ਹੁਣ?
ਸੋਲਾਂ ਤੋਂ ਬਾਈ ਪਲੱਸ ਪਲੱਸ ਹੋਊਗਾ ਜੀ ਕੰਡੇ ਵਾਲਾ ਦੁੱਧ।
ਸੋਲਾਂ ਚ ਹੋ ਸਕਦਾ ਕੋਈ ਬੰਦਾ?
ਸੋਲਾਂ ਆਰਾਮ ਨਾਲ ਚੋ ਸਕਦਾ, ਪਲੱਸ ਰਹੂਗਾ ਉਦੋਂ ਹੀ।
ਠੀਕ ਹੈ। ਅੱਛਾ, ਕੀ ਡਿਮਾਂਡ ਰੱਖਦੇ ਹੋ ਜੀ ਸੰਦੀਪ?
ਹਾਂਜੀ, ਡਿਮਾਂਡ ਇਹਦੀ ਪਝੱਤਰ ਹਜ਼ਾਰ ਰੁਪਈਆ ਜੀ।
ਪਝੱਤਰ ਹਜ਼ਾਰ।
ਹਾਂਜੀ,
ਖੋਲੀ ਨੂੰ ਦੋਸਤੋ, ਡਿਮਾਂਡ ਪਝੱਤਰ ਹਜ਼ਾਰ ਦੀ ਹੈ, ਪਰ ਮਾਨਤਾਨ ਵਿੱਚੋਂ ਹੋਊਗਾ। ਗੱਲਬਾਤ ਕਰ ਲਿਓ, ਕਿੰਨਾ ਰੇਟ ਘਟ ਜਾਊਗਾ ਜਾਂ ਤੁਹਾਨੂੰ ਕਿੱਥੋਂ ਤੱਕ ਫਿੱਟ ਆਉਂਦੀ ਹੈ ਉਹ ਤੁਸੀਂ ਗੱਲ ਬਾਈ ਨਾਲ ਕਰ ਲਿਓ ਜੇ। ਮੈਂ ਰਾਤ ਨੂੰ ਵੀਡੀਓ ਬਣਾ ਰਿਹਾ ਲਾਈਟ ਦੇ ਚਾਨਣੇ, ਇਹ ਇਸ ਕਰਕੇ ਗੱਲ ਦੱਸ ਦਿੰਦਾ ਨਾ ਵੀ ਕਈ ਵਾਰ ਰੰਗ ਦਾ ਫਰਕ ਤੁਹਾਨੂੰ ਆਇਆ ਤੋਂ ਲੱਗੇ ਤਾਂ ਫਿਰ ਇਹ ਨਾ ਲੱਗੇ ਵੀ ਸ਼ਾਇਦ ਵੀਡੀਓ 'ਚ ਕੋਈ ਫਰਕ ਪੈ ਜਾਂਦਾ। ਸੋਹਣਾ ਢਾਂਚਾ ਹੈ, ਫਿਕਸ ਜਿਹਾ ਹਵਾਨਾ ਹੈ, ਸੋਲਾਂ ਕਿਲੋ ਦੁੱਧ ਹਾਜ਼ਰ ਹੈ, ਹੱਥੀਂ ਚੁਆਈ ਵਾਲਾ ਥਣ ਹੈ, ਫਿਕਸ ਹਵਾਨਾ। ਦੂਜੀ ਗੱਲ ਪਝੱਤਰ ਹਜ਼ਾਰ ਰੇਟ ਹੈ, ਇਹਦੇ ਚੋਂ ਰੇਟ ਕੁਛ ਘਟ ਜਾਣਾ ਤੇ ਤੁਸੀਂ ਅੰਦਾਜ਼ਾ ਲਾ ਲਓ ਵੀ ਦੂਜੇ ਸੂਏ ਇਸ ਵੈੜ ਨੂੰ ਤੁਸੀਂ ਕੀ ਕੀਮਤ 'ਚ ਸੇਲ ਕਰ ਸਕਦੇ ਹੋ। ਜਿਵੇਂ ਮੈਂ ਪਹਿਲਾਂ ਕਿਹਾ ਸੀ, ਦੁੱਗਣੇ ਨਾ ਤਾਂ ਡੂਢੇ ਜ਼ਰੂਰ ਕਰ ਦੂਗੀ। ਸੰਦੀਪ, ਇੱਕ ਕਿਹੜਾ ਹੋਰ ਕਢਾਈ। ਸੰਦੀਪ, ਪਹਿਲਾਂ ਕਈ ਵਾਰ ਔਲ ਕਰ ਜਾਂਦੀਆਂ ਬਾਈ, ਹੱਥੀਂ ਚੁਆਈ 'ਚ ਕੋਈ ਦਿੱਕਤ ਤਾਂ ਨਹੀਂ?
ਇੱਕ ਪਰਸੈਂਟ ਦਾ ਵੀ ਹੈ ਨਹੀਂ ਬਾਈ, ਦੋਨੇ ਪਾਸੇ ਬਹਿ ਕੇ ਚਵਾਈ ਹੁੰਦੀ ਬਾਈ ਇਹਦੀ।
ਠੀਕ ਹੈ, ਸੋ ਓਕੇ। ਸੋ ਦੋਸਤੋ, ਚੌਗ ਵਾਲੇ ਦੰਦ ਚੱਕਦੀ ਹੈ, ਪਹਿਲਣ ਵੈੜ ਹੈ, ਸੋਹਣਾ ਢਾਂਚਾ, ਉੱਤੋਂ ਖੁੱਲੀ ਡੁੱਲੀ ਹੈ, ਹਵਾਨਾ ਅੱਗੋਂ ਅਗਾੜੀ ਵੀ ਚੰਗੀ ਦਿਸਦੀ ਹੈ, ਥਣ ਹੱਥੀਂ ਚੁਆਈ ਵਾਲਾ। ਬਾਕੀ ਤੁਸੀਂ ਆ ਕੇ ਪਾਸ ਕਰ ਲੈਣਾ, ਚੋ ਕੇ ਤੁਸੀਂ ਇਹਨੂੰ ਦੇਖ ਲਓਗੇ। ਦੋਨੇ ਪਾਸੇ ਬਹਿ ਕੇ ਬਾਈ ਕਹਿੰਦਾ ਵੀ ਮਿਲਕਿੰਗ ਹੁੰਦੀ ਹੈ ਇਹਦੀ। ਇਹਦਾ ਰੇਟ ਪਝੱਤਰ ਹਜ਼ਾਰ ਹੈ, ਇਹਦੇ ਨਾਲ ਬੱਚਾ ਮੇਲ ਕਾਫ ਆ, ਵੱਛੇ ਨੂੰ ਇਹਨੇ ਜਨਮ ਦਿੱਤਾ।
ਇਹਦੀ ਹੋਰ ਖਾਸੀਅਤ ਆ ਬਾਈ, ਭਾਵੇਂ ਦੋ ਡੰਗ ਚਵਾਈ ਕਰ ਲੈ ਆਈਂ ਬਣੀ ਹੋਊਗੀ ਡੰਗੋ ਡੰਗੀ।
ਠੀਕ ਹੈ, ਓਕੇ।
ਹਾਂਜੀ,
ਸੋ ਦੋਸਤੋ ਤਿਆਰ ਚੰਗੀ ਹੁੰਦੀ ਹੈ। ਇੱਕ ਜਰਸੀ ਸੰਦੀਪ, ਇਹ ਹਜੇ ਕੱਚੀ ਦਿਸਦੀ ਹੈ, ਕਿੰਨੇ ਕੁ ਦਿਨ ਲਊਗੀ?
ਇਹ ਸੱਤ ਅੱਠ ਦਿਨ ਲਊਗੀ ਬਾਈ।
ਕੀ ਰੇਟ ਰਹੂਗਾ ਇਹਦਾ?
ਇਹਦਾ ਬਾਹਠ ਹਜ਼ਾਰ ਰੁਪਈਆ ਜੀ।
ਸੂਆ ਕਿੰਨਵਾਂ ਹੋਊਗਾ ਇਹਦਾ?
ਸੂਆ ਦੂਜਾ ਬਾਈ।
ਲਿਆਈ ਬਾਹਠ ਹਜ਼ਾਰ ਰੇਟ ਆ ਦੋਸਤੋ। ਸੂਆ ਬਾਈ ਕਹਿੰਦਾ ਵੀ ਦੂਜਾ, ਬਾਕੀ ਤੁਸੀਂ ਆ ਕੇ ਦੇਖ ਲਓ ਜੇ ਤੁਹਾਨੂੰ ਕਿੱਦਾਂ ਲੱਗਦੀ ਹੈ ਗਾਂ।
ਜਰਸੀ ਗਾਵਾਂ ਵਾਲੇ ਹਿਸਾਬ ਤੇ ਇਹਦੀ ਹਾਈਟ ਹੈ। ਹਵਾਨਾ ਬਣਾਉਣਾ ਸ਼ੁਰੂ ਕੀਤਾ, ਪਰ ਸੱਤ ਅੱਠ ਦਿਨ ਹਜੇ ਵੀਰ ਕਹਿੰਦਾ ਵੀ ਲੈਂਦੀ ਹੈ ਇਹ ਸੂਣ ਦੇ ਵਿੱਚ। ਢਾਂਚਾ ਤੁਸੀਂ ਦੇਖ ਲਓ, ਥਣ ਹੱਥੀਂ ਚੁਆਈ ਵਾਲਾ, ਸੋਹਣਾ ਸਟਰਕਚਰ। ਇਹਦਾ ਰੇਟ ਬਾਹਠ ਹਜ਼ਾਰ ਦੱਸੋ ਰੱਖਿਆ ਬਾਈ ਨੇ, ਮਾਨਤਾਨ ਹੋਊਗਾ ਵਿੱਚੋਂ। ਸੋ ਇਹ ਦੋ ਗਾਵਾਂ ਤੁਹਾਨੂੰ ਦਿਖਾਤੀਆਂ ਤੇ ਇੱਕ ਤੁਹਾਨੂੰ ਵੱਛੀ ਦਿਖਾਉਣੀ ਹੈ, ਪਹਿਲੇ ਸੂਏ ਵਾਸਤੇ ਗੱਭਣ ਹੈ। ਸੰਦੀਪ, ਇਹ ਦੰਦੋਂ ਕਿਵੇਂ ਵੱਛੀ?
ਦੰਦੋਂ ਖੀਰੀ ਆ ਬਈ ਇਹ।
ਠੀਕ ਹੈ, ਕਿੰਨਾ ਚਿਰ ਲਊ ਸੂਣ ਚ?
ਇਹਦਾ ਇਹ ਸੂਣ ਚ ਬਈ ਇਹਦੇ ਵੀਹ ਤੋਂ ਬਾਈ ਦਿਨ ਪਏ ਆ ਜੀ, ਯਾਨੀ ਕਿ ਲੇਵਾ ਬਣਾਉਣਾ ਪੂਰਾ ਸਟਾਰਟ ਕਰਤਾ ਬਈ ਇਹਨੇ, ਭਲ ਭੁਲ ਪਾਉਂਦੀ ਆ ਜੀ।
ਠੀਕ ਹੈ, ਕੀ ਰੇਟ ਰਹੂਗਾ ਇਹਦਾ?
ਰੇਟ ਇਹਦਾ ਫੋਨ ਤੇ ਕਰ ਦਾਂਗੇ ਜੀ, ਤੇ ਪ੍ਰੋਪਰ ਇਹਦਾ ਰਿਕਾਰਡ ਸਾਰਾ ਮਿਲ ਜੂ ਬਾਈ।
ਹੂੰ ਠੀਕ ਹੈ, ਤੋਰ ਦੇ। ਸੋ ਸੋ ਇਹਦਾ ਰਿਕਾਰਡ ਬਾਈ ਕਹਿੰਦਾ ਮਿਲ ਜੂਗਾ। ਹਵਾਨਾ ਬਣਾਉਣਾ ਸ਼ੁਰੂ ਕਰਤਾ ਹੈ, ਸੂਆ ਪਹਿਲਾ, ਦੰਦੋਂ ਖੀਰੀ ਹੈ, ਭਲੂਣ ਇੱਕ ਪਾਸੇ ਥੋੜੀ ਜੀ ਦਿਸਦੀ ਹੈ। ਬਾਈ ਇੱਥੋਂ ਹੀ ਮੋੜ ਲਾ ਭਾਵੇਂ, ਕੋਈ ਗੱਲ ਨਹੀਂ।
ਨਹੀਂ ਨਹੀਂ, ਆਪਕੋ ਕਿਆ ਹੋਊਗਾ।
ਸੋ ਥੋੜਾ ਪਸ਼ੂ ਡਰਦਾ ਰਹਿੰਦਾ ਜਦੋਂ ਹਨੇਰਾ ਹੋ ਗਿਆ। ਸੋ ਰੰਗ ਸੋਹਣਾ ਦੱਸੋ, ਬਾਕੀ ਹਵਾਨਾ ਤੁਸੀਂ ਵੀਡੀਓ 'ਚੋਂ ਦੇਖ ਹੀ ਲਿਆ, ਪਾਸ ਆ ਕੇ ਕਰ ਲਿਓ। ਸੋ ਇਹ ਜਰਸੀ ਵੱਛੀ ਪਹਿਲਾ ਸੂਆ ਸੂਊਗੀ। ਇਹਦਾ ਰੇਟ ਫੋਨ ਤੇ ਹੈ ਕਿਉਂਕਿ ਹਜੇ ਕੱਚੀ ਹੈ। ਸੋ ਇਹ ਨਾਗ ਦੱਸੋ ਮੈਂ ਜਿਹੜੇ ਦਿਖਾਉਣੇ ਸੀ ਉਹ ਤਿੰਨ ਸੀ ਟੋਟਲ। ਤੁਸੀਂ ਇਹਨਾਂ ਚੋਂ ਜਿਹੜਾ ਪਸ਼ੂ ਤੁਹਾਨੂੰ ਜੱਚ ਗਿਆ ਉਹਦੀ ਤਸੱਲੀ ਕਰਕੇ ਖਰੀਦੋ।
ਚੌਥਾ ਵੀ ਹੈਗਾ ਜੀ ਵੱਛੀ।
ਅੱਛਾ ਠੀਕ ਹੈ, ਚਾਰ ਨੰਬਰ ਤੇ ਦੋਸਤੋ ਇੱਕ ਵੱਛੀ ਬਾਈ ਕਹਿੰਦਾ ਵੀ ਹੋਰ ਦਿਖਾ ਦਈਏ ਆਪਾਂ। ਇਹ ਤਾਂ ਹਜੇ ਛੋਟੀ ਉਮਰ ਹੀ ਹੋਣੀ ਹੈ ਸੰਦੀਪ ਇਹਦੀ।
ਬਈ ਸਤਾਰਾਂ ਅਠਾਰਾਂ ਮਹੀਨੇ ਉਮਰ ਹੈ ਇਹਦੀ।
ਠੀਕ ਹੈ,
ਹਾਂਜੀ, ਤੇ ਰੇਟ ਪੰਦਰਾਂ ਹਜ਼ਾਰ ਰੁਪਈਆ ਜੀ।
ਓਕੇ, ਰੇਟ ਪੰਦਰਾਂ ਹਜ਼ਾਰ ਹੈ। ਸਤਾਰਾਂ ਅਠਾਰਾਂ ਮਹੀਨੇ ਦਾ ਮਤਲਬ ਮਹੀਨਾ ਡੇਢ ਮਹੀਨਾ ਥੋੜੀ ਚੰਗੀ ਸਾਂਭ ਲਓਗੇ ਗੱਭਣ ਹੋ ਜੂਗੀ।
ਹਾਂਜੀ।
ਕੇਅਰ ਥੋੜੀ ਵੱਧ ਕਰ ਲਿਓ ਜੀ ਤਾਂ ਛੇਤੀ ਇਹਨੂੰ ਤੁਸੀਂ ਅਗਲੇ ਸਾਲ ਵਧੀਆ ਰੁੱਤ ਚ ਸਵਾ ਸਕਦੇ ਹੋ, ਬੱਚਾ ਤੋਂ ਲੈ ਸਕਦੇ ਹੋ। ਪੰਦਰਾਂ ਹਜ਼ਾਰ ਇਹਦਾ ਰੇਟ ਹੈ। ਸੋ ਇਹ ਚਾਰ ਨਾਗ ਸੀ ਅੱਜ ਦੀ ਵੀਡੀਓ ਦੇ। ਧੰਨਵਾਦ ਇਸ ਵੀਡੀਓ ਨੂੰ ਦੇਖਣ ਲਈ।